ਸਤਿ ਸ਼੍ਰੀ ਅਕਾਲ। ajnala ਤੋਂ ਬੇਹੱਦ ਮੰਦਭਾਗੀ ਖਬਰ ਸਾਹਮਣੇ ਆਈ ਹੈ, ਜਿੱਥੇ 8 ਸਾਲ ਦੇ Abhijot ਸਿੰਘ ਇਸ ਦੁਨੀਆ ਨੂੰ ਹਮੇਸ਼ਾ ਦੇ ਲਈ ਅਲਵਿਦਾ ਆਖ ਗਿਆ ਹੈ। ਸੋ ਦੱਸ ਦਿੰਦੇ ਹਾਂ ਕਿ Abhijot ਸਿੰਘ ਜੋ ਕਿ 3-4 ਸਾਲਾਂ ਤੋਂ ਕਿਡਨੀ ਦੀ ਬਿਮਾਰੀ ਨਾਲ ਜੂਝ ਰਿਹਾ ਸੀ ਔਰ ਬੀਤੇ ਜਦੋਂ ਹੜ੍ਹ ਆਏ ਸੀ ਉਸ ਦੌਰਾਨ ਉਸ ਦਾ ਰੈਸਕਿਊ ਵੀ ਕੀਤਾ ਗਿਆ ਸੀਗਾ ਔਰ ਪੰਜਾਬ ਸਰਕਾਰ ਨੇ ਉਸ ਦੇ ਇਲਾਜ ਦੀ ਸਾਰੀ ਜ਼ਿੰਮੇਵਾਰੀ ਚੁੱਕੀ ਸੀ। ਔਰ ਇਸੀ ਵਿਚਾਲੇ ਜੋ ਬਾਲੀਵੁੱਡ ਸਟਾਰ ਹੈ Sonu Sood, ਉਹਨਾਂ ਨੇ ਵੀ ਜਿਹੜੀ ਸੀ ਮੁਲਾਕਾਤ ਕੀਤੀ ਸੀ Abhijot ਸਿੰਘ ਦੇ ਨਾਲ ਔਰ ਜੋ ਹੋ ਸਕੇ ਉਸ ਤੇ ਜੋ ਭਰੋਸਾ ਦਿੱਤਾ ਸੀ ਕਿ ਉਸ ਦੇ ਇਲਾਜ ਦੇ ਵਿੱਚ ਹਰ ਸੰਭਵ ਮਦਦ ਕੀਤੀ ਜਾਵੇਗੀ, ਪਰ ਰੱਬ ਨੂੰ ਕੁਝ ਹੋਰ ਮਨਜ਼ੂਰ ਸੀਗਾ। PGI ਹਸਪਤਾਲ ਦੇ ਵਿੱਚ ਇਲਾਜ ਦੌਰਾਨ Abhijot ਸਿੰਘ ਦੀ ਮੌਤ ਹੋ ਗਈ। ਮਹਿਜ਼ 8 ਸਾਲ ਦਾ ਸੀਗਾ ਔਰ 3 ਸਾਲ ਤੋਂ ਉਹ ਕਿਡਨੀ ਦੀ ਬਿਮਾਰੀ ਤੋਂ ਜੂਝ ਰਿਹਾ ਸੀਗਾ। ਲਗਾਤਾਰ ਉਸ ਦਾ ਇਲਾਜ ਚੱਲ ਰਿਹਾ ਸੀ, ਪਰ ਇਸੇ ਵਿਚਾਲੇ ਜਦੋਂ ajnala ਦੇ ਵਿੱਚ ਹੜ੍ਹ ਆਏ ਤਾਂ ਉਸ ਦੌਰਾਨ ਉਸ ਦੇ ਜੋ ਟ੍ਰੀਟਮੈਂਟ ਚੱਲ ਰਹੀ ਸੀ ਉਸ ਦੇ ਵਿੱਚ ਰੁਕਾਵਟ ਪਈ ਔਰ ਜਿਵੇਂ ਪਤਾ ਲੱਗਾ NGOs ਨੂੰ ਤੇ ਉਹਨਾਂ ਨੇ ਤੁਰੰਤ ਜਿਹੜਾ ਹੈ Abhijot ਸਿੰਘ ਨੂੰ ਉਸ ਹੜ੍ਹ ਵਾਲੀ ਸਥਿਤੀ ਤੋਂ ਬਾਹਰ ਕੱਢਿਆ ਬੋਟ ਰਾਹੀਂ। ਤਸਵੀਰਾਂ ਅਸੀਂ ਤੁਹਾਡੇ ਨਾਲ ਸਾਂਝੀਆਂ ਜ਼ਰੂਰ ਕਰਾਂਗੇ, ਜਿਸ ਦੇ ਵਿੱਚ ਜਦੋਂ ਉਸ ਦਾ ਰੈਸਕਿਊ ਕੀਤਾ ਗਿਆ ਉਸ ਦੌਰਾਨ ਉਸ ਦਾ ਰੈਸਕਿਊ ਜਿਹੜਾ ਹੈ ਉਹ ਹੋਇਆ ਔਰ ਉਸ ਨੂੰ ਜੋ ਹੜ੍ਹ ਪ੍ਰਭਾਵਿਤ ਇਲਾਕੇ ਸੀ ਉਸ ਤੋਂ ਬਾਹਰ ਕੱਢਿਆ ਗਿਆ ਔਰ ਉਸ ਤੋਂ ਬਾਅਦ ਉਸ ਦਾ ਇਲਾਜ ਜਿਹੜਾ ਹੈ ਉਹ ਹਸਪਤਾਲ ਦੇ ਵਿੱਚ ਕਰਵਾਇਆ ਗਿਆ ਔਰ ਜੋ ਦੇਖਿਆ ਗਿਆ ਕਿ ਉਸ ਦਾ ਹਸਪਤਾਲ ਪੋਸੀਬਲ ਨਹੀਂ ਹੈ ਛੋਟੇ ਹਸਪਤਾਲਾਂ ਦੇ ਵਿੱਚ, ਤਾਂ ਉਸ ਨੂੰ ਚੰਡੀਗੜ੍ਹ ਦੇ PGI ਦੇ ਵਿੱਚ ਰੈਫਰ ਕਰ ਦਿੱਤਾ ਗਿਆ, ਜਿੱਥੇ ਇਲਾਜ ਦੌਰਾਨ